ਔਰ ਮੈਂ ਤੁਹਾਨੂੰ ਹੁਣ ਸਭ ਤੋਂ ਇੰਪੋਰਟੈਂਟ ਪੁਆਇੰਟ ਦੱਸਣ ਲੱਗਿਆ ਕਿ 175 ਬੰਦਿਆਂ 'ਚ ਇਹ ਜਸਬੀਰ ਸਿੰਘ ਨਹੀਂ ਆਉਂਦਾ। ਇਹਦੀ ਡਿਊਟੀ ਨਹੀਂ ਸੀ ਸੁਖਬੀਰ ਜੀ ਨਾਲ, ਇਹਦੀ ਡਿਊਟੀ ਆ ਹਰਸਿਮਰਤ ਕੌਰ ਬਾਦਲ ਨਾਲ। ਇਹ ਇੱਕ ਦਿਨ ਪਹਿਲਾਂ ਦਿੱਲੀ ਸੀ। ਦਿੱਲੀਓਂ ਬੱਚਿਆਂ ਨੇ ਇਹਨੂੰ ਕਿਹਾ that Sukhbir ji's kids told him that they call him ਭਾਜੀ or they took his name and they said ਕਿ ਤੁਹਾਨੂੰ ਵੈਸੇ ਵੀ ਗੁਰੂ ਘਰ ਦੀ ਸੇਵਾ ਕਰਨ ਦਾ ਇੰਨਾ ਤੁਹਾਨੂੰ ਚੰਗਾ ਲੱਗਦਾ ਹੈ ਤੇ ਉਹ ਪਾਪਾ ਉੱਥੇ ਸੇਵਾ ਕਰ ਰਹੇ ਆ, ਤੇ ਤੁਸੀਂ ਕਿਉਂ ਨਹੀਂ ਕੱਲ ਚਲੇ ਜਾਂਦੇ ਆ ਤੇ ਉੱਥੇ ਜਾ ਕੇ ਆਪਦੀ ਸੇਵਾ ਕਰ ਲਓ।
ਹੁਣੇ
ਹਾਂਜੀ,
ਪੜ੍ਹ ਲਓ ਹੁਣੇ।
ਠੀਕ ਹੈ ਜੀ। ਔਰ ਤੁਸੀਂ ਜਾ ਕੇ ਉੱਥੇ ਸੇਵਾ ਕਰ ਲਓ। ਮਤਲਬ ਉਹ 175 ਬੰਦਿਆਂ 'ਚ ਤੈਨਾਤ ਨਹੀਂ ਸੀ, ਉਹ ਤਾਂ ਗੁਰੂ ਦੀ ਕਿਰਪਾ ਹੋ ਗਈ ਕਿ ਉਹਨੂੰ ਬੱਚਿਆਂ ਨੇ ਭੇਜਤਾ ਤੇ ਉਹ ਕੱਲ ਜਾ ਕੇ ਮਗਰ ਖਲੋ ਗਿਆ, ਕਿਉਂਕਿ ਤੁਸੀਂ ਇੱਕ ਦਿਨ ਪਹਿਲਾਂ ਵੇਖੋ ਉੱਥੇ ਹੈ ਨਹੀਂ, he is not there. It was God's own ਬਖਸ਼ਿਸ਼, ਗੁਰੂ ਦੀ ਕਿਰਪਾ ਸੀ ਕਿ ਗੁਰੂ ਸਾਹਿਬ ਨੇ ਆਪ ਦੇ ਦਰ ਤੇ ਆਏ ਦੀ ਆਪ ਲਾਜ ਪੈਜ ਰੱਖਣੀ ਸੀ ਤੇ ਗੁਰੂ ਸਾਹਿਬ ਨੇ ਇਹਦੀ ਡਿਊਟੀ ਲਾਤੀ। And he is the man I owe my life to him. ਮਤਲਬ ਅਸੀਂ ਤਾਂ ਉਹਦਾ ਜਿੰਨਾ ਸ਼ੁਕਰਾਨਾ ਕਰਦੇ ਓਨਾ ਘੱਟ ਹੈ। ਜਿਹਨੇ ਸਾਹਮਣੇ ਤੁਸੀਂ ਮੁਸਤੈਦੀ ਵਾਲਿਆਂ ਦੀ ਮੁਸਤੈਦੀ ਵੇਖ ਲਓ, ਸੈਮੀ ਆਟੋਮੈਟਿਕ ਵੈਪਨ ਉਹਦੇ ਡੱਬ 'ਚ ਇਹਨਾਂ ਨੂੰ ਪਤਾ ਨਹੀਂ ਲੱਗਿਆ ਮੁਸਤੈਦੀਆਂ ਨੂੰ, ਸਟੇਟ ਆਫ ਅਲਰਟਨੈਸ ਕਹਿੰਦੇ ਆ। ਫਿਰ ਮੁਸਤੈਦੀ ਵਾਲਿਆਂ ਦਾ ਇਹ ਹਾਲ ਵੇਖ ਲਓ ਕਿ ਉਹਨੇ ਸੈਮੀ ਆਟੋਮੈਟਿਕ ਵੈਪਨ ਨੂੰ ਕੌਕ ਵੀ ਨਹੀਂ ਕੀਤਾ, ਉਹ ਲੋਡਡ ਹੀ ਲਿਆਇਆ, ਉਹਨੇ ਤਾਂ ਕੱਢਿਆ ਤੇ ਫਾਇਰ ਕੱਢਤਾ। ਜੇ ਜਸਬੀਰ ਸਿੰਘ ਨਾ ਹੁੰਦਾ, ਔਰ ਮੈਂ ਨਾ ਉਹਦੀ, ਇਹ ਭੁੱਲਰ ਸਾਹਿਬ ਤੁਸੀਂ ਗਲਤ ਬੰਦੇ ਨਾਲ ਅਸਲ 'ਚ ਸਿੰਘ ਫਸਾ ਲਏ। ਮੈਂ ਉਹ ਸੈਕਿੰਡ ਕਾਊਂਟ ਕੀਤੇ, ਤੁਸੀਂ ਵੀ ਕਰਿਓ। By the time he pulls out his pistol and he fires, it's not even 2 seconds or 3 seconds, ਇਹ ਤਾਂ ਵਾਪਰ ਗਿਆ। ਇਹਨਾਂ ਦੀ ਕਾਹਦੀ ਮੁਸਤੈਦੀ ਸੀ?
5 ਗੋਲੀ ਪੈਂਡਿੰਗ ਸੀ।
ਔਰ ਪੰਜ ਗੋਲੀਆਂ ਹਲੇ ਉਹ ਸੈਮੀ ਆਟੋਮੈਟਿਕ ਪਿਸਟਲ 'ਚ ਰਹਿੰਦੀਆਂ ਸਨ। ਔਰ ਇਹ ਮੁਸਤੈਦੀਆਂ ਦਾ ਇਹ ਹਾਲ ਵੇਖ ਲਓ। ਮੈਂ ਪੁੱਛਣਾ ਚਾਹੁੰਦਾ, ਇਹ semi automatic weapon 9 mm, it's illegal, ਤੁਸੀਂ ਰੱਖ ਹੀ ਨਹੀਂ ਸਕਦੇ। 32 ਬੋਰ ਦਾ ਲਾਇਸੈਂਸ ਬਣਦਾ ਜਾਂ 22 ਦਾ ਬਣਦਾ, ਇਹ ਆਇਆ ਕਿੱਥੋਂ? ਜਦ ਤੁਹਾਨੂੰ ਪਤਾ ਹੈ ਕਿ ਇਹਦੇ ਕੋਲ ਹੈਂਡ ਗ੍ਰਨੇਡ ਦੀ ਰਿਕਵਰੀ ਹੈ, ਤੁਹਾਨੂੰ ਪਤਾ ਇਹਦੇ ਕੋਲ ਆਰਡੀਐਕਸ ਰਿਕਵਰਡ ਹੋਇਆ, ਤੁਹਾਨੂੰ ਪਤਾ ਅਜਨਾਲੇ ਪੁਲਿਸ ਸਟੇਸ਼ਨ ਕੁਝ ਦਿਨ ਪਹਿਲਾਂ ਆਰਡੀਐਕਸ ਰੱਖਿਆ ਜਾ ਰਿਹਾ ਹੈ, ਕੱਲ ਮਜੀਠੇ 'ਚ ਬੰਬ ਬਲਾਸਟ ਹੋ ਗਿਆ ਜਿਹਨੂੰ ਤੁਸੀਂ ਟਾਇਰ ਬਲਾਸਟ ਕਹਿ ਰਹੇ ਹੋ। ਸਾਧ ਸੰਗਤ ਜੀ, ਇਹਨਾਂ ਦੀ ਮੁਸਤੈਦੀ ਹੁੰਦੀ ਤਾਂ ਇਹ ਕੁਝ ਹੁੰਦਾ ਨਾ। ਇਹ ਤਾਂ ਰੱਬ ਦੀ ਮਿਹਰ ਹੋਈ ਹੈ, ਗੁਰੂ ਸਾਹਿਬ ਆਪ ਵਰਤੇ ਆ। ਔਰ ਉਹ ਜਸਬੀਰ ਸਿੰਘ ਨੇ ਆਪਦੀ ਜਾਨ 'ਚ ਖੇਡਦਿਆਂ ਸੁਖਬੀਰ ਜੀ ਨੂੰ ਬਚਾਇਆ, who was not on duty.